ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਕੇ ਕਲਾਂ ਦੇ ਵਿੱਚ। ਹਰੀਕੇ ਕਲਾਂ ਪਿੰਡ ਆ ਜਿਹੜਾ ਜ਼ਿਲ੍ਹੇ ਮਿੱਤਰੋ ਇਹ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਇਹ ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਹੀ ਸਥਿਤ ਆ। ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਵਾਲਾ ਰੋਡ ਫੜੋਗੇ ਤਾਂ 12 10 12 ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਮਿਲੂਗਾ ਤੁਹਾਨੂੰ ਪਿੰਡ ਖਾਰਾ, ਤੇ ਖਾਰੇ ਪਿੰਡ ਦੇ ਵਿੱਚੋਂ 5-4 ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਆਜੂਗਾ ਪਿੰਡ ਹਰੀਕੇ ਕਲਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਲੈਣ ਦਾ ਕੰਮ ਆ ਬਾਈ ਦਾ, ਔਰ ਇਸ ਟਾਈਮ ਬਾਈ ਜਗਜੀਵਨ ਸਿੰਘ ਤੇ ਲੱਭੀ ਭੁੱਲਰ, ਹਨਾ ਬਾਈ ਜਗਜੀਵਨ ਸਿੰਘ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਵੱਡੀਆਂ ਗੱਲਾਂ ਬਾਤਾਂ ਹੋਈਆਂ, ਮੈਂ ਪਹਿਲੀ ਵੀਡੀਓ ਕਰਨ ਦੇ ਲਈ ਆਇਆ। ਵੀਡੀਓ ਬਣਾਉਣ ਤੋਂ ਪਹਿਲਾਂ ਜਦੋਂ ਪਤਾ ਲੱਗਿਆ ਵੀ ਬਾਈ ਵੀ ਇੱਕ ਟੌਪ ਦੇ ਨਗੀਨਿਆਂ ਦਾ ਸ਼ੌਕੀਨ ਆ, ਤੇ ਫਿਰ ਜਦੋਂ ਸ਼ੌਕੀਨੀ ਨਗੀਨਿਆਂ ਦੀ ਹੋਵੇ ਤੇ ਖੁਰਲੀ ਤੇ ਖੜੇ ਨਾ ਹੋਣ, ਗੱਲ ਟਿਕਾਣੇ ਨਹੀਂ ਲੱਗਦੀ। ਆਜੋ ਲਾਈਏ ਗੱਲ ਟਿਕਾਣੇ, ਕਰੀਏ ਬਾਈ ਨਾਲ ਗੱਲਾਂ ਬਾਤਾਂ, ਖੁੱਲ੍ਹ ਕੇ ਮਿਲਦੇ ਆ, ਤੁਸੀਂ ਵੀ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਬਾਈ, ਮੌਜਾਂ ਮੌਜਾਂ ਜੀ, ਰੱਬ ਦਾ ਸ਼ੁਕਰ।
ਸਿਹਤਾਂ ਘਰ ਪਰਿਵਾਰ ਜੀ? ਚਲੋ ਸ਼ੁਕਰ ਆ, ਚਲੋ ਧੰਨਵਾਦ ਆ ਬਾਈ। ਪਹਿਲਾਂ ਇਹ ਦੱਸੋ ਵੀ ਇਸ ਕਿੱਤੇ ਦੇ ਵਿੱਚ ਕਿੰਨੇ ਸਾਲ ਤੋਂ ਚੱਲੇ ਹੋਏ ਆਪਾਂ?
ਮੈਨੂੰ ਹੋ ਗਏ 26-27 ਸਾਲ ਹੋ ਗਏ।
26 27 ਸਾਲ।
ਹਾਂਜੀ, ਗਾਵਾਂ ਦਾ ਜੀ।
ਫੋਕਸ ਕੱਲਾ ਗਾਈਆਂ ਤੇ ਹੀ ਹੁੰਦਾ ਬਾਈ? ਇੱਕ ਗੱਲ ਦੱਸ ਯਾਰ, ਇਹੋ ਜਿਹੇ ਨਗੀਨੇ ਲੱਭ ਕੇ ਕਿੱਥੋਂ ਲਿਆਉਣਾ ਭਰਾਵਾ?
ਨਗੀਨੇ ਐਂ ਬਸ ਪਿੰਡਾਂ ਪੁੰਡਾਂ ਦੇ ਵਿੱਚੋਂ ਲੈ ਲਈ ਦੀ, ਪਿੰਡਾਂ 'ਚੋਂ ਹੀ ਲੈ ਲਈ ਦੀ।
ਹੈਂ, ਪਿੰਡਾਂ ਚੋਂ ਸਾਡੇ ਤਾਂ ਮੱਥੇ ਕੋਈ ਕਿਤੇ ਲੱਗਦਾ, ਨਾਲੇ ਵੀਡੀਓ 5-7 ਬਣਾਉਣ ਵਾਲੇ ਬੰਦੇ ਆ।
ਹਾਂਜੀ, ਐਂ ਆ ਬਸ ਪੁਰਾਣਾ ਕੰਮ ਕਰਕੇ।
ਠੀਕ ਆ ਬਾਈ, ਫਿਰ ਇਹ ਲਾਈਨਾਂ ਇਹੋ ਜਿਹੀ ਆ ਮਤਲਬ ਕਿ ਟੌਪ ਤੋਂ ਟੌਪ ਬੱਚੇ ਚੰਗੀਆਂ ਗਾਈਆਂ?
ਹਾਂ, ਨਹੀਂ ਚੰਗੀਆਂ ਹੀ ਹੁੰਦੀਆਂ ਆਪਣੇ ਕੋਲੇ ਵੈੜਾਂ, ਜਦੋਂ ਮਰਜ਼ੀ ਆਓ, 12 ਮਹੀਨੇ 30 ਦਿਨ ਵਧੀਆ ਹੀ ਹੁੰਦੇ ਆਪਣੇ ਕੋਲ।
ਹਾਂ ਠੀਕ ਠੀਕ। ਆਲ ਇੰਡੀਆ ਡਿਲੀਵਰੀ ਵੀ ਹੁੰਦੀ ਬਾ?
ਹਾਂਜੀ ਹਾਂਜੀ ਹਾਂਜੀ,
ਮੰਨ ਲਾ ਜੇ ਕੋਈ ਅਗਰ ਸਟੇਟ ਦਾ ਬੰਦੇ ਨੇ ਪਸ਼ੂ ਲੈ ਲਏ, ਹੁਣ ਜਿਵੇਂ ਤੁਹਾਡੀਆਂ ਪੰਜ ਗਾਈਆਂ ਚੰਗੀਆਂ ਖੜੀਆਂ, ਜੇਕਰ ਕੋਈ ਭਰਾ ਆਖੇ ਵੀ ਟਰਾਂਸਪੋਰਟ ਦਾ ਕੰਮ ਆ ਹਨਾ।
ਕੋਈ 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 ਟੈਨਸ਼ਨ ਨਹੀਂ, ਸਾਰਾ ਕੁਛ ਆ।
ਹਾਂ, ਇੱਕ ਬੇਨਤੀ ਆ ਜੀ, ਚੈੱਕ ਦੇ ਚੱਕਰ ਤੇ ਕਿਸੇ ਦਾ ਨਾ ਪਿਆ ਜੇ, ਬਸ ਪੈਸੇ ਆਪਦੇ ਪੈਸਿਆਂ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਤੇ ਲੈਣ ਵਾਲੇ ਦੀ ਹੋਊਗੀ ਹਨਾ।
ਨਹੀਂ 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 ਨਹੀਂ, ਉਹ ਜਿਹਾ ਕੋਈ।
ਹਾਂ ਜੇ ਵੀ ਜੀਵਨ ਬਾਈ ਮੈਨੂੰ ਐਂ ਦੱਸ ਆ, ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਇਹ ਕਿੰਨੇ ਦੰਦ ਆ ਮੂੰਹ ਆ ਬਾਈ?
ਹਾਂਜੀ ਹਾਂਜੀ, ਇਹ ਚਾਰ ਦੰਦ ਹੈ ਜੀ।
ਖੋਲਦੀ ਪਈ ਸੱਜਣਾ। ਚਾਰ ਦੰਦ ਆ ਹੈ।
ਹਾਂਜੀ ਹਾਂਜੀ, ਪਰਸੋਂ ਸੂਈ ਹੈ ਜੀ, ਬੱਚੀ ਨੂੰ ਜਨਮ ਦਿੱਤਾ।
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਬਾਈ? ਅੱਛਾ, ਪਰਸੋਂ ਸੂਈ ਹੈ। ਠੀਕ ਆ, ਵੱਛੀ ਆ ਮਗਰ ਹੈ।
ਹਾਂਜੀ ਹਾਂਜੀ,
ਠੀਕ ਆ। ਤੇ ਜੀਵਨ ਬਾਈ ਤੇਰੇ ਟੀਕੇ ਟੂਕੇ ਤਾਂ ਖੋਲਦੇ ਵੀਰੇ, ਟੀਕੇ ਟੂਕੇ ਦਾ ਪਤਾ ਕੁਛ ਕਿਹੜੇ ਦੀ ਆ ਬਾਈ ਯਾਰ?
ਟੀਕੇ ਟੂਕੇ ਸਾਰੇ ਬਾਈ ਜੀ ਸਾਰਾ ਪਤਾ, ਪਿੱਛੋਂ ਸਾਰਾ ਰਿਕਾਰਡ ਲੈ ਕੇ ਆਈਦਾ ਹੁਣ।
ਠੀਕ ਆ ਜੀ, ਠੀਕ ਆ ਜੀ। ਤੇ ਇਹਨੂੰ ਖੋਲੀ ਬਾਈ, ਕਿੰਨਾ ਦੁੱਧ ਦੇ ਹੁਣ ਤਿਆਰ ਹੋਊਗਾ ਬਾਈ?
ਹੁਣ ਪਰਸੋਂ ਸੂਈ ਦੇ ਥੱਲੇ 20 ਤੋਂ ਉੱਤੇ ਆ ਬੋਲਾ ਜੀ, ਮੰਨ ਕੇ ਚੱਲ
ਮੰਨ ਲਓ ਪਰਸੋਂ ਦੀ ਸੂਈ ਥੱਲੇ 20 ਤੋਂ ਉੱਪਰ ਦੁੱਧ ਤਿਆਰ ਹੈ।
ਉੱਪਰ ਉੱਪਰ ਬੋਲਾ। ਹਾਂ ਤਿਆਰ।
ਕਿਆ ਬਾਤ ਆ।
ਹਾਂਜੀ, ਚਾਰ ਦੰਦ ਰੀਜਨਲ, ਚਾਰ ਦੰਦ।
ਦੰਦੋਂ ਕਿਵੇਂ ਆ ਬਾਈ ਇਹ? ਚਾਰ ਦੰਦ, ਚਾਰ ਦੰਦ ਰੀਜਨ ਨਾਲ।
ਹਾਂਜੀ ਹਾਂਜੀ,
ਫਿਰ ਇਹਦਾ ਮਤਲਬ ਇਹ ਆ ਵੀ ਜੀਵਨ ਬਾਈ 30 ਕਿਲੋ ਦੁੱਧ ਗਾਂ ਨੂੰ ਕੁਛ ਨਹੀਂ ਕਹਿੰਦਾ ਹਨਾ।
ਹੱਸ ਕੇ ਦੇਊਗੀ ਜੀ, ਹੱਸ ਕੇ ਦੇ।
ਤੇ ਬਾਈ ਕੁਆਲਿਟੀ ਵੱਛੀ ਦੇ ਵਿੱਚ ਬਹੁਤ ਜ਼ਬਰਦਸਤ ਆ ਹਨਾ।
ਸਾਰਾ ਸਾਰਾ ਹੀ ਵਧੀਆ ਚੀਜ਼ ਹੈ ਜਾਨਵਰ, ਸਾਰਾ ਵਧੀਆ।
ਲੈ ਵੀ ਮਿੱਤਰੋ ਵੇਖੋਗਾ ਕੀ ਗੱਲਬਾਤ ਆ ਵੱਛੀ ਦੇ ਵਿੱਚ। ਲੈ ਵੀ ਪੁੱਤ ਐ ਕਰੀ ਹੁਣ ਕੱਲਾ ਕੱਲਾ ਥਣ ਵਿਖਾ ਦੇ ਇਹਨਾਂ ਦਾ ਰੂਹ ਨਾਲ ਲੇਵਾ, ਪਤਾ ਲੱਗੇ ਵੀ ਗਵੰਡੀਆਂ ਨੂੰ ਗਾਂ ਵੇਖੀ ਸੀ ਵੀਡੀਓ ਤੇ ਚੈਨਲ ਤੇ, ਯਾਰ ਗਾਂ ਹੀ ਬੜੀ ਸੋਹਣੀ ਸੀ, ਤੇ ਕਈਆਂ ਨੇ ਕੱਟ ਕੇ ਨਾ ਸਟੇਟਸ ਲਾ ਦੇਣੇ ਕਈਆਂ ਨੇ ਇਹਨਾਂ ਦੇ, ਹਨਾ। ਲੈ ਵੀ ਬਾਈ ਸੱਜਣਾ, ਹੁਣ ਮੈਨੂੰ ਐ ਭਰਾ ਬਣ ਕੇ ਦੱਸ ਦੇ ਵੀ ਇਹ ਦੇਣੀ ਕਿੰਨੇ ਦੀ ਆ?
ਬਸ ਉਹ ਲੈਣ ਦੇ ਨਾਲ ਹੀ ਹੋਣਗੇ ਜੀ, ਮੁੱਲ ਐ ਨਹੀਂ ਹੋਣਗੇ ਪਹਿਲਾਂ।
ਹਾਂ ਵੀ ਐ ਗੱਲ ਕਰੀ ਵੀ ਜਿੰਨੇ ਮੰਗ ਲਏ, ਇਹ ਨਾ ਹੋਵੇ ਮੰਗ ਕੇ 2.5 ਲੱਖ ਤੇ ਫੜਾ ਦੇਵੇ 80 ਦੀ।
ਹਾਂਜੀ ਹਾਂ, ਨਹੀਂ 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 ਨਹੀਂ, ਉਹ ਕੰਮ ਨਹੀਂ ਹੋਣਾ ਜੀ।
ਉਹ ਰੇਟ ਕਰੀ ਜਿੰਨੇ ਦੀ ਤੂੰ ਟੈਂਪੂ ਤੇ ਚੜਾ ਦੇ, ਅਗਲਾ ਖੁਸ਼ ਹੋ ਕੇ ਤੈਨੂੰ ਛੋੜ ਕਰਦੀ ਬਸ।
ਬਸ 1.35 ਦੀ ਹੋਣੀ ਹੈ ਜੀ। ਹਾਂ ਹਾਂ, ਮੁੱਲ ਭਲਾ 1.5 ਕਰਾ ਲੇ, ਭਲਾ ਕੋਈ 55 ਕਰਾ ਲੇ।
1.35 ਦੀ ਹੋਣੀ ਆ। ਠੀਕ ਆ ਜੀ, ਠੀਕ ਆ। ਇਹਦੇ ਵਿੱਚੋਂ ਥੋੜਾ ਜਿਹਾ ਕਿ ਮੇਰਾ ਮਾਣ ਤਾਣ ਵੀ ਸਾਬੇ ਦੇ ਚੈਨਲ ਤੋਂ ਵੇਖ ਕੇ ਲਈ ਆ ਯਾਰ, ਕਰ ਦਿੰਨੇ ਆ।
ਬਸ ਬਸ ਉਹ ਬਸ ਉਹ ਤੁਹਾਡਾ ਹੋ ਜਾਊਗਾ ਜਿਹੜਾ ਤੁਸੀਂ ਕਹਿ ਦਿਓਗੇ, ਬਸ ਹੋਰ ਕੋਈ ਬਾਹਲਾ ਆਪਾਂ ਵੱਡਾ ਲੰਮਾ ਰੇਟ ਪਾਉਂਦੇ ਨਹੀਂ।
ਹੈ ਠੀਕ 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 ਆ ਬਈ। ਨਹੀਂ, ਵੱਛੀ ਤੇਰੀ ਵੀ ਚੰਗੀ ਆ ਯਾਰ।
ਹਾਂਜੀ ਹਾਂਜੀ
ਕਹਿਣ ਤੋਂ ਭਾਵ ਇੱਕ ਗੱਲ ਹੋਰ ਆ ਉਸਤਾਦ, ਵੀ ਇਹੋ ਜਿਹੇ ਜਾਨਵਰ ਪਾਉਣੇ ਚਾਹੀਦੇ ਜਿਹੜਾ ਨਵਾਂ ਫਾਰਮ ਕਰ ਰਿਹਾ ਹੈ, ਮੰਨਦਾ ਨਾ ਬਾਈ ਇਹ ਗੱਲ?
ਹਾਂਜੀ, ਹਾਂ ਹਾਂਜੀ ਹਾਂਜੀ, ਇਹ ਗੱਲ ਸਹੀ ਹੈ ਜੀ।
ਜਿਹੜਾ ਬੰਦਾ ਅੱਜ ਦੋ ਗਾਈਆਂ ਘੱਟ ਰੱਖ ਲਵੇ ਪਰ ਰੱਖ ਲਵੇ ਟੌਪ ਕਲਾਸ, ਤੇ ਉਹ ਬੰਦਾ ਮਰਦਾ ਨਹੀਂ ਸਾਰੀ ਉਮਰ।
ਹਾਂਜੀ ਹਾਂਜੀ, ਹਾਂ, ਜਿੱਥੇ 10 ਰੱਖਣੀਆਂ ਉੱਥੇ ਭਲਾ 7 6 ਹੀ ਰੱਖ ਲਈ।
ਹਾਂ, ਪੰਜ ਪੰਜ ਹੀ ਸਾਂਭ ਲਵੇ।
ਹਾਂਜੀ
ਵੱਛੀ ਵੀ ਪੁੱਤ ਵਿਖਾਤੀ ਇਹਦੀ। ਠੀਕ ਆ, ਇਹ ਹੋ ਗਈ ਇੱਕ ਨੰਬਰ ਤੇ। ਲੈ ਵੀ ਬਾਈ, ਇਹ ਦੋ ਨੰਬਰ ਤੇ ਗਾਂ ਤੇਰੀ ਆ ਵੀ ਚੰਗੀ ਆ ਯਾਰ, ਇਹਦੇ ਬਾਰੇ ਦੱਸੀ ਵੀਰੇ, ਖੋਲੀ ਮਾੜਾ ਉਸਤਾਦ ਨੂੰ।
ਹਾਂਜੀ, ਇਹ ਦੂਜਾ ਸੂਆ ਜੀ, ਕੱਲ ਸੂਈ ਆ।
ਠੀਕ ਆ ਬਾਈ ਜੀ ਹੁਣ। ਠੀਕ ਆ ਬਾਈ।
ਘੱਟ ਤੋਂ ਘੱਟ ਵੀ 25 ਕਿਲੋ ਬੋਲਾ ਹੁਣ ਡੱਬੇ ਮਾਰ।
ਅੱਛਾ, ਕੱਲ ਦੀ ਸੂਈ ਥੱਲੇ 25 ਕਿਲੋ ਬੋਲਾ ਹੁਣ ਸਟਾਰਟਿੰਗ ਤੇ ਆ ਹੈ।
ਹਾਂ ਹਾਂ ਹਾਂ, ਡੱਬੇ ਮਾਰ ਮਾਰੀ।
ਕੀ ਬਾਤ। ਤੇ ਇਹ ਫਿਰ ਬਾਈ ਕਿੰਨਾ ਦੁੱਧ ਦੱਸਿਆ ਸੀ ਉਹਨਾਂ ਨੇ ਤੈਨੂੰ, ਕੀ ਰਿਕਾਰਡ?
ਦੁੱਧ ਇਹਨੇ 34-35 ਲੀਟਰ ਦਿੱਤਾ ਜੀ ਪਹਿਲਾਂ ਨੇ, ਤੇ ਉਦੋਂ ਪਾਰ ਹੀ ਜਾਊਗੀ, ਥੱਲੇ ਨਹੀਂ ਰਹਿੰਦੀ।
ਠੀਕ ਆ, ਠੀਕ ਆ। ਥੱਲੇ ਨਹੀਂ ਹੁੰਦੀ ਹੈ।
ਸਟਾਰਟਿੰਗ ਹੀ ਬਹੁਤ ਚੰਗੀ ਆ।
ਟਿਕਾਣਾ ਵੱਛੀ ਦਾ ਬਹੁਤ ਚੰਗਾ ਹੈ ਨਾ।
ਹਾਂਜੀ ਹਾਂਜੀ, ਸਾਰੇ ਚੋਣ ਚੁਆਈ ਬਹੁਤ ਵਧੀਆ, ਸਾਰੀ ਨੰਬਰ 1 ਆ।
ਹੂੰ ਹੂੰ ਬਾਈ ਇੱਕ ਗੱਲ ਹੋਰ ਆ, ਇਹ ਮਸ਼ੀਨੀ ਚਵਾਈ ਕਰਦੇ ਫਿਰ ਕੇ ਹੱਥੀਂ?
ਹਾਂਜੀ, ਨਹੀਂ ਅਸੀਂ ਤਾਂ ਹੱਥੀਂ ਚੋਨੇ ਆ ਜੀ, ਤੇ ਬਾਕੀ ਭਲਾ ਅਗਲਾ ਮਸ਼ੀਨ ਵਾਲਾ ਤਾਂ ਮਸ਼ੀਨ ਲਾ ਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹੱਥੀਂ ਚੋਣੇ। ਨਹੀਂ, ਇੱਕ ਗੱਲ ਹੋਰ ਆ ਬਾਈ, ਜਿਵੇਂ ਤੇਰੀਆਂ ਗਾਈਆਂ ਚੰਗੀਆਂ ਰੱਖੀਆਂ ਹੋਈਆਂ, ਤੈਨੂੰ ਫਿਰ ਮਸ਼ੀਨ ਚਾਹੀਦੀ ਆ ਵੈਸੇ ਕਿ ਨਹੀਂ ਵੈਸੇ?
ਹਾਂਜੀ ਹਾਂਜੀ ਹਾਂਜੀ, ਮਸ਼ੀਨ ਚਾਹੀਦੀ ਤਾਂ ਹੈਗੀ ਹੈ ਜੀ। ਪਤਾ ਕੀ ਹੈ ਗੱਲ, ਪਹਿਲਾਂ ਇਦੋਂ ਆਇਆ ਸੀਗਾ ਵੀ ਚੱਲ ਡੰਗਾ ਲਈ ਜਾਂਦੇ, ਪਰ ਹੁਣ ਜ਼ਰੂਰੀ ਆ ਮਸ਼ੀਨ ਕੰਮ। ਹੁਣ ਛੋਟੇ ਥਣਾਂ ਵਾਲੀਆਂ ਬਾਹਲੀਆਂ ਆਉਂਦੀਆਂ ਗਾਵਾਂ ਜਿਵੇਂ ਬਰੀਡ।
ਇੱਕ ਗੱਲ ਇੱਕ ਗੱਲ ਹੋਰ ਆ ਵੱਡੇ ਭਾਈ, ਮੈਂ ਤੈਨੂੰ ਦੱਸ ਦੇਣਾ, ਮਸ਼ੀਨ ਦਾ ਇੱਕ ਹੋਰ ਵੀ ਮੰਨ ਲਾ ਉਵੇਂ ਤੁਸੀਂ ਹੁਣ ਚੋ ਚਾ ਕੇ ਥਣ ਤੁਹਾਨੂੰ ਵੇਖ ਲੈਂਦੇ ਆ ਹਨਾ, 19 ਕੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਹਾਂ, ਉਹਦੇ 'ਚ ਜੱਜਮੈਂਟ ਸਾਰਾ ਸਾਰਾ ਪਤਾ ਹੁਣ ਪਤਾ ਨਹੀਂ ਲੱਗਦਾ ਜੱਜਮੈਂਟ ਹੀ।
ਉਵੇਂ ਕਈ ਵਾਰੀ ਮਸ਼ੀਨੀ ਚਵਾਈ ਤੇ ਉਵੇਂ ਕਿਸੇ ਬੰਦੇ ਨੂੰ ਯਕੀਨ ਤੇ ਭੇਜਤੀ, ਗਲਤ ਹੋ ਜਾਂਦਾ ਕੰਮ ਹਨਾ।
ਹਾਂਜੀ ਹਾਂਜੀ
ਲੈ ਵੀ ਵੱਛੀ ਦਾ ਟਿਕਾਣਾ ਪਤਾ। ਲੈ ਬਈ ਐਂ ਦੱਸ, ਇਹਨੂੰ ਹੋ ਗਏ ਸੂਈ ਨੂੰ ਅੱਜ ਦੂਜਾ ਦਿਨ, ਤੇ ਵੱਛਾ ਇਹ ਲਾਲ ਦੇਗੀ ਕਿ ਵੱਛੀ ਆ?
ਹਾਂਜੀ, ਵੱਛਾ ਪਤਾ ਨਹੀਂ ਕਿਸੇ ਨੇ ਜਰਸੀ ਦਾ ਰਖਾਇਆ ਸੀਗਾ ਜੀ, ਬੱਚਾ ਲਾਲ ਦੇਤਾ ਜੀ।
ਅੱਛਾ, ਠੀਕ ਆ।
ਹਾਂਜੀ,
ਆ ਇੱਕ ਗੱਲ ਆ, ਇੱਥੇ ਮਾਰ ਖਾ ਜਾਂਦੇ ਆਪਾਂ, ਖਾ ਜਾਂਦੇ ਕਿ ਨਹੀਂ?
ਹਾਂ, ਖਾ ਜਾਂਦੇ
ਹੁਣ ਆਹੀ ਟੀਕਾ ਕਿਤੇ ਟਿਕਾਣਾ ਆਪਦਾ ਭਰਾਇਆ ਹੁੰਦਾ ਤੇ ਮਗਰ ਜਾਨਵਰ ਚੰਗਾ ਆ ਜਾਣਾ ਸੀ।
ਤੇ ਫੇਰ ਬੱਲੇ ਬੱਲੇ ਸੀ।
ਚਲੋ, ਤੇ ਇਹ ਹੁਣ ਬਾਈ ਤੂੰ ਐ ਦੱਸ ਦਿੰਦਾ ਪੀਕ ਲੈਵਲ ਦੇ ਦੁੱਧ ਦੀ ਕਪੈਸਿਟੀ ਕਿੰਨੀ ਆ
ਹਾਂਜੀ ਹਾਂਜੀ, ਇਹਨੇ 32-33 ਕਿਲੋ ਦਿੱਤਾ ਜੀ ਪਹਿਲਣ ਨੇ, ਤੇ ਹੁਣ ਜਿਵੇਂ ਸਟਾਰਟਿੰਗ ਆ 25 ਕਿਲੋ ਤੋਂ ਗਾਂ ਦੀ ਸਟਾਰਟਿੰਗ ਹੀ ਆ, 35 ਤੋਂ ਪਲੱਸ ਹੀ ਜਾਊਗੀ, ਥੱਲੇ ਨਹੀਂ ਰਹਿੰਦੀ ਗੀ ਗਾਂ।
ਪਹਿਲਾਂ ਨੇ? ਜੀ ਜੀ ਜੀ, ਜਾਊਗੀ ਜਾਊਗੀ, ਕੋਈ ਸ਼ੱਕ ਨਹੀਂ ਹਨਾ।
ਹਾਂਜੀ ਹਾਂਜੀ,
ਵੀ ਗੱਲ ਇਹ ਆ ਵੀ ਇੱਕ ਸੀਜ਼ਨ ਦੇ ਵਿੱਚ ਵਿੱਚ ਗਾਂ ਫਰੀ ਆ, ਅਗਲੇ ਸੂਏ ਨੂੰ ਗਾਂ ਜਿਹੜੀ ਬਚਦੀ ਆ ਅੱਧੇ ਅੱਧ ਚ ਹੋ ਜੂਗੀ ਫਰੀ ਹਨਾ।
ਫਰੀ ਹੈ ਫਰੀ ਹੈ, ਸਹੀ। ਹਾਂਜੀ ਹਾਂਜੀ ਹਾਂਜੀ,
ਲਈ ਬਾਈ ਇਹਦਾ ਰੇਟ ਕੀ ਕਰਾਂਗੇ ਆਪਾਂ?
ਇਹ ਸੇਮ ਹੀ ਰੇਟ ਆ ਜੀ ਇਹਨਾਂ ਦਾ ਬਸ।
1.35 ਤੇ 1.35 ਵੀ ਜੇ ਕਿਸੇ ਨੇ ਲੈਣਾ ਹੋਇਆ ਜੋੜਾ ਤੇ ਬਣ ਜਾਊਗਾ 2,70,000।
ਹਾਂਜੀ,
ਲੈ ਬਾਈ ਇਹ ਵੈੜ ਬਾਰੇ ਦੱਸੀ ਕੀ ਡਿਟੇਲ ਆ ਯਾਰ।
ਇਹ ਪਹਿਲਾ ਸੂਆ ਜੀ, ਦੋ ਦੰਦ ਦਾ ਓਰੀਜਨਲ, ਤੇ ਹਜੇ ਹਫਤਾ ਤੋਂ 10 ਦਿਨ ਲੈ ਜੂਗੀ ਇਹ।
ਜੀ ਠੀਕ ਆ, ਹਫਤੇ ਤੋਂ 10 ਦਿਨ ਲੈ ਜੂਗੀ ਹੈ।
ਹਾਂ, ਹੱਸ ਕੇ ਹੀ ਲੈ ਜੂ ਐਂ ਲਿਖ ਕੇ।
ਠੀਕ ਆ, ਠੀਕ ਆ। ਤੇ ਇਹ ਬਾਈ ਵੱਛੀ ਤੇਰੀ ਇਹ ਵੀ ਬਹੁਤ ਟਿਕਾਣੇ ਦੀ ਆ ਹਨਾ ਬ੍ਰਦਰ ਯਾਰ।
ਹਾਂ, ਬਹੁਤ ਬਹੁਤ ਵਧੀਆ ਵੈੜ ਹੈ।
ਇਹ ਪਹਿਲਾਂ ਨਹੀਂ ਆ ਬਾਈ?
ਪਹਿਲਾਂ ਓਰੀਜਨਲ ਦੋ ਦੰਦ ਆ ਜੀ।
ਰੀਜਨਲ ਦੋ ਦੰਦ ਹੈ।
ਹਾਂ, ਦੰਦ ਵੀ ਵਿਖਾ ਦੀ ਪੁੱਤ ਪੱਟ ਕੇ, ਇੱਧਰ ਕਰਦੀ ਮੂਹਰੇ ਕਰ।
ਠੀਕ ਆ, ਠੀਕ ਆ ਬਾਈ, ਕੁਆਲਿਟੀ ਬਹੁਤ ਆ ਵੱਛੀ ਦੇ ਵਿੱਚ ਹਨਾ ਯਾਰ ਬਾਈ।
ਹਾਂਜੀ ਹਾਂਜੀ ਹਾਂਜੀ, ਹੌਲੀ ਕਿਤੇ ਮੂੰਹ ਫੜ ਲਾ, ਵਿਖਾ ਦੇ, ਇੱਥੇ ਵਿਖਾ ਦੇ, ਫੜ ਲਾ ਇੱਥੇ।
ਲੈ ਬਾਈ ਮੂੰਹ ਵਿਖਾ ਦੇ ਮਾੜਾ ਜਾਂਦਾ, ਫਿਰ ਤਾਂ ਸਵਾਦ ਹੀ ਆ ਜੇ ਯਾਰ।
ਹਾਂ, ਉਹਨਾਂ ਨੂੰ ਕਰ, ਉਹਨਾਂ ਨੂੰ ਇੱਧਰ ਨੂੰ।
Okay okay okay. ਲੈ ਬੰਦਾ ਘੈਂਟ ਆ ਯਾਰ, ਸਿਆਣਾ ਬੰਦਾ। ਲੈ ਬਾਈ ਦੰਦ ਦੁੰਦ ਬਾਈ ਨਾਂ ਦੱਸੀ ਕਰਾਂ ਦਿੰਦਾ ਯਾਰ, ਇਹ ਬੰਦੇ ਦਾ ਨਾਂ ਦੱਸੀ।
ਇਹਦਾ ਨਾਂ ਲੱਭੀ ਹੈ, ਲੱਭੀ ਭੁੱਲਰ, ਲੱਭੀ ਭੁੱਲਰ।
ਲੱਭੀ ਹੈ। ਲੈ ਵੀ ਲੱਭੀ, ਲੱਭਿਆ ਕਿੱਥੋਂ ਤੂੰ ਹੈ? ਬੰਦਾ ਘੈਂਟ ਆ ਯਾਰ, ਨਾਂ ਵੀ ਘੈਂਟ ਰੱਖਿਆ। ਬਾਈ ਇਹ ਕਿੰਨੇ ਦਿਨ ਲੈ ਜੂਗੀ ਵੱਛੀ ਅੱਜ ਯਾਰ?
ਇਹ ਹਫਤੇ ਤੋਂ 10 ਦਿਨ ਵਿੱਚ ਹੈਗੇ ਆ ਜੀ ਇਹਦੇ, ਬੜੇ ਆਰਾਮ ਨਾਲ।
ਹਫਤੇ ਤੋਂ 10 ਦਿਨ ਲੈ ਜੂਗੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਈ ਦੁੱਧ ਕਿੰਨਾ ਦੇ ਦੂਗੀ ਜੀਵਨ ਬਾਈ?
ਦੁੱਧ ਦੇ ਦੂਗੀ ਵੱਛੀ 24-25 ਕਿਲੋ ਜੀ।
24-25 ਦੇਣਾ ਵੀ ਚਾਹੀਦਾ ਨਾ।
ਹਾਂਜੀ ਹਾਂਜੀ
ਇਹਦੀ ਕੋਈ ਆਪਾਂ ਨੂੰ ਪਤਾ ਸੀਮਨ ਸੂਮਨ ਦਾ ਜਾਂ ਕਿ ਨਹੀਂ ਪਤਾ ਇਹਦਾ?
ਹਾਂਜੀ ਹਾਂਜੀ ਹਾਂਜੀ।
ਉਹਦਾ ਰਿਕਾਰਡ ਫਿਰ ਤੁਸੀਂ ਫੋਨ ਤੇ ਦੱਸ ਦਿਓਗੇ?
ਫੋਨ ਤੇ ਦੱਸ ਦਿਆਂਗੇ ਸਾਰਾ ਕੁਛ ਹੈਗਾ ਆਪਣੇ ਕੋਲ।
ਠੀਕ ਆ ਬਾਈ, ਠੀਕ ਆ, ਓਕੇ ਜੀ, ਓਕੇ, ਠੀਕ। ਵੀ ਮੰਨ ਲਓ ਪ੍ਰੋਪਰ ਰਿਕਾਰਡ ਨਾ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਕਿੰਨੇ ਦੀ ਦੇ ਦਈਏ ਬਾਈ ਆ?
ਬਸ ਯੈਸ ਤੇ ਨੋ, 85,000 ਰੁਪਈਆ ਲੱਗੂਗਾ ਜੀ।
ਹਾਂ, 85,000 ਦੀ ਦੇਣੀ ਆ, ਮੁੱਕਰ ਨਾ ਜਾਈ, ਇਹਨਾਂ ਨੇ ਲੈ ਜਾਣੀ, ਪੈਸੇ ਤੇਰੇ ਖਾਤੇ 'ਚ ਆ ਜਾਣੇ, ਪੱਕੀ ਗੱਲ ਆ?
ਹਾਂਜੀ ਹਾਂਜੀ। ਨਹੀਂ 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 ਨਹੀਂ, ਕੋਈ ਗੱਲ ਨਹੀਂ, ਬਸ ਆਪਾਂ ਜਿਹੜੀ ਗੱਲ ਕਵਾਂਗੇ ਉਹੀ ਹੋਣੀ ਹੈ ਜੀ, ਮੁੜ ਕੇ ਅਗਲਾ ਆ ਕੇ ਵੱਧ ਘੱਟ ਉਹ ਹੋਣੇ ਨਹੀਂ ਜੀ, ਰੇਟ ਉਹੀ ਪਾਉਣੇ ਆਪਾਂ।
ਹਾਂ ਨਹੀਂ, ਇੱਕ ਦਿਨ ਦੱਸਦਾ, ਇੱਕ ਤੈਨੂੰ ਹੋਰ ਦੱਸਦਾ ਭਰਾ ਗੱਲ, ਇਹ ਗੱਲ ਤਾਂ ਕਹੀ ਮੈਂ ਪਾਤੀ ਕਿਸੇ ਬੰਦੇ ਦੀ ਵੀਡੀਓ, ਗਾਂ ਦਾ ਕਰਤਾ ਉਹਨੇ ਮੁੱਲ 95,000 ਰੁਪਈਆ।
ਹਾਂਜੀ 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 ਹਾਂਜੀ
ਗਾਂ ਮੈਨੂੰ ਥੋੜੀ ਜਿਹੀ ਮਹਿੰਗੀ ਲੱਗੀ, ਯਕੀਨ ਕਰੀ ਜਦੋਂ ਮੈਂ ਵੀਡੀਓ ਬਣਾਈ, ਮੈਂ ਕਿਹਾ ਚੱਲ ਅਗਲੇ ਨੇ ਲੈਣੀ। ਉਹ ਗਾਂ ਦਾ ਆ ਗਿਆ ਫੋਨ ਉਹਨੂੰ ਬਹੁਤ ਜ਼ਿਆਦਾ ਘੰਟੇ ਦੇ ਵਿੱਚ ਵਿੱਚ।
ਹਾਂਜੀ
ਉਹਦੇ ਭਰਾਵੋ ਗਾਂ ਕਹਿੰਦਾ ਮੈਂ ਤਾਂ ਨਹੀਂ ਦੇਣੀ, ਮੇਰੇ ਤੋਂ ਤਾਂ ਚੈਨਲ ਵਾਲਾ ਮੁੱਲ ਜ਼ਿਆਦਾ ਘੱਟ ਕਰਾ ਗਿਆ, ਮੈਂ ਤਾਂ 1,05,000 ਦੀ ਦੇਣੀ।
ਹਾਂਜੀ।
ਐ ਵੀ ਹੋ ਜਾਂਦਾ ਉਸਤਾਦ ਕੇ।
ਨਹੀਂ ਨਹੀਂ, ਇਹ ਨਹੀਂ ਹੋਣਾਗਾ, ਜਿਹੜੀ ਗੱਲ ਹੋ ਗਈ ਤਾਂ ਹੋ ਗਈ।
ਹਾਂ ਹਾਂ ਬਸ ਠੀਕ ਆ ਜੀ। ਬਈ ਨਾਲ ਦੀ ਵੱਛੀ ਆ ਜਿਹੜੀ 4 ਨੰਬਰ ਤੇ, 4 ਨੰਬਰ ਤੇ ਉਹਦੀ ਕੀ ਡਿਟੇਲ ਆ ਯਾਰ?
ਹਾਂ, ਇਹ ਕੋਈ ਗੱਲ ਨਾਲ ਦੀ ਲਿਆ ਪੁੱਤ ਕੱਢ ਕੇ। ਉਹ ਵੀ ਪਹਿਲਾ ਪਹਿਲਵਾਨ ਆ ਜੀ।
ਪਹਿਲਣੀ ਆ ਹੈ, ਦੋ ਦੰਦ ਹੈ, ਠੀਕ ਆ ਬਾਈ।
ਹਾਂ, ਦੋ ਦੰਦ ਹੀ ਉਹ ਓਰੀਜਨਲ। ਹਾਂਜੀ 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 ਹਾਂਜੀ।
ਇਹ ਬਾਈ ਐਂ ਦੱਸੀ ਮੈਨੂੰ ਇਹ ਕਿੰਨੇ ਦਿਨ ਲੈ ਜੂਗੀ ਯਾਰ? ਇਹ ਵੀ ਬਹੁਤ ਨੈਣ ਨਕਸ਼ ਕਬੂਤਰੀ ਵਰਗੀ ਆ।
ਇਹ ਵੀ ਘੱਟ ਤੋਂ ਘੱਟ ਵੀ 14-15 ਦਿਨ ਲਊਗੀ ਜੀ ਵੱਛੀ ਖੁੱਲੇ, ਓਰੀਜਨਲ ਦੋ ਦੰਦ।
ਕਿਆ ਬਾਤ। ਇਹ ਦੰਦੋਂ ਕਿਵੇਂ ਆ ਵੀਰੇ? ਰੀਜਨਲ ਦੋ ਦੰਦ ਹੈ, ਠੀਕ ਆ ਯਾਰ।
ਹਾਂਜੀ ਹਾਂਜੀ।
ਇਹਦੀ ਫੇਸ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ ਹਨਾ।
ਇਹਦੇ ਵੀ ਵਿਖਾ ਦੀ ਪੁੱਤ ਪੱਟ ਕੇ ਦੰਦ, ਦੇਖੋ ਸਾਰਾ ਕੁਝ।
ਲੈ ਬਈ ਕਿਆ ਬਾਤ ਆ ਯਾਰ। ਇਹ ਹਜੇ ਤਾਂ ਐ ਨਾ ਤੂੰ ਬੰਨ੍ਹਣ ਦਾ ਫਾਰਮਾਂ ਫੁਰਮਾਂ ਚ ਖੁੱਲੀਆਂ ਆਈਆਂ ਹੁੰਦੀਆਂ, ਕੀ ਫਰਕ ਪੈਂਦਾ ਏ ਬਾਈ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕਈ ਤਾਂ ਨਹੀਂ ਗਾ ਜਾਨਵਰ ਕਰਦੇ ਜੀ, ਕਈ ਕਰਦੇ ਮਾੜਾ ਮੋਟਾ। ਐ ਨੂੰ ਕਰ, ਐ ਨੂੰ ਥੱਲੇ ਨੂੰ ਵਿਖਾ ਵੀ।
ਇਹ ਥੱਲੇ ਨੂੰ ਕਰ ਦੇ ਇਹ ਆਏ ਹਾਏ ਹਾਏ ਹਾਏ, ਚੱਲ ਬਸ ਠੀਕ ਆ, ਓਕੇ ਓਕੇ ਓਕੇ। ਲੈ ਬਾਈ ਹੁਣ ਇਹਨੂੰ ਤੋਰ ਦੇ ਬਾਈ ਯਾਰ, ਵੱਛੀ ਤੇਰੀ ਸੋਹਣੀ ਆ। ਦੇਣਾ ਹਜੇ 15 ਲੈ ਜੂ ਯਾਰ।
ਹਾਂਜੀ ਹਾਂਜੀ, ਖੁੱਲੇ ਡੁੱਲੇ ਇੰਨੇ ਦਿਨ ਪਏ।
ਕਿਆ ਬਣੂਗੀ ਕੁਛ, ਬਣ ਕੇ ਸੂਗੀ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ
ਬਣ ਕੇ ਸੂਗੀ ਕੁਛ, ਇਹ ਮੰਨਣੀ ਪੈਣੀ ਗੱਲ ਹਨਾ ਬਾਈ।
ਹਾਂਜੀ ਹਾਂਜੀ।
ਕਿਆ ਬਾਤ ਆ। ਇੱਕ ਵਾਰੀ ਹੋਰ ਲਿਆ ਯਾਰ ਇਹਨੂੰ ਬਾਈ, ਲਿਆ ਯਾਰ, ਇਹ ਚੀਜ਼ ਆ ਵਿਖਾਉਣ ਵਾਲੀ ਇੱਕ ਵਾਰੀ ਹੋਰ ਸੱਜਣਾ।
ਪੂਰਾ ਲਿਆ ਉਹਨਾਂ ਨੂੰ ਹੋਰ ਲਿਆ।
ਇਹ ਬਾਈ ਫਿਰ ਕਿੰਨੇ ਦੀ ਦੇ ਦਈਏ ਯਾਰ?
ਬਸ ਮੁੱਲ ਜਿੰਨਾ ਮਰਜ਼ੀ ਕਰੀਏ ਜੀ, ਸਵਾ ਦੀ ਹੋਊਗੀ।
1.25 ਲੱਖ ਦੀ ਹੈ।
ਹਾਂਜੀ
ਜੇ ਕੋਈ ਆਖੇ ਯਾਰ ਨਵਾਂ ਫਾਰਮ ਬਣਾ ਲਿਆ ਬੰਦੇ ਨੇ ਹਨਾ, ਉਹ ਵਿਚਾਰਾ ਚੰਗੇ ਜਾਨਵਰ ਲੱਭਦਾ ਫਿਰਦਾ, ਡੱਬ ਵਾਲੀ ਮੰਡੀ ਜਾਣ ਨੂੰ ਸੋਚਦਾ ਪਿਆ ਵੀ ਉੱਥੇ ਜਾਵਾਂ, ਤੇ ਜੇ ਕਰ ਲਵੇ ਬਾਈ ਤੇਰੇ ਨਾਲ ਸੰਪਰਕ ਜੀਵਨ ਬਾਈ, ਤੇ ਕਵੇ ਯਾਰ ਬਾਈ ਆ ਪਹਿਲੀ ਨੰਬਰ ਵਾਲੀ ਚਾਰੇ ਵੱਛੀਆਂ ਮੈਨੂੰ ਦੇ ਦੇ, ਤੇ ਉਹਦਾ ਮਾਣ ਤਾਨ ਕਰ ਦੇਗਾ ਖੁੱਲਾ ਯਾਰ?
ਹਾਂਜੀ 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 ਹਾਂਜੀ। ਕਰਦੇ ਕਰਦੇ ਕਰਦੇ
ਹੈਂ ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ ਗਹਿਣੇ ਚੀਜ਼ ਵਿਖਾ ਦਈਏ, ਚਾਰ ਤਾਂ ਵਿਖਾ ਤੀਆਂ, ਹੁਣ ਤੁਹਾਨੂੰ ਮੈਂ ਐਂਡ ਜਿਹੜੀਆਂ ਵੀ ਕਹਿਣ ਤੋਂ ਭਾਵ ਆ 100 ਪਿੰਡ ਨਹੀਂ 20 ਕੁ ਪਿੰਡ ਫਿਰ ਕੇ ਲੱਭ ਹੀ ਜਾਂਦੀ ਆ ਇਹੋ ਜੀ ਉਹ ਚੀਜ਼ਾਂ। ਤੇ ਬਾਈ ਆਹ ਕਾਲੀ ਗਾਂ ਜਿਹੜੀ 5 ਨੰਬਰ ਤੇ ਕ੍ਰੋਸ ਅੰਗ ਦੇ ਵਿੱਚ ਆ, ਲਿਆਈ ਬਾਈ ਇਹਨੂੰ ਵੀ ਬਾਹਰ ਨੂੰ।
ਇਹਦੀ ਕੀ ਡਿਟੇਲ?
ਇਹ ਦੂਜਾ ਸੂਆ ਜੀ।
ਠੀਕ ਆ ਬਾਈ।
ਜਿਵੇਂ ਆਮ ਆਪਣੇ ਘਰਾਂ 'ਚ ਦੁੱਧ ਪੀਣ ਵਾਲੇ ਨੇ ਲੈਣੀ ਆ, 16 ਤੋਂ 17 ਲੀਟਰ ਇਹਨੇ ਪਹਿਲਣ ਨੇ ਦੁੱਧ ਕੱਢਿਆ।
ਇਹਦੇ ਠੀਕ ਆ ਜੀ।
ਖੁੱਲਾ ਡੁੱਲਾ, ਵਧੀਆ ਗਾੜੇ ਦੁੱਧ ਵਾਲੀ ਗਾਂ।
ਠੀਕ ਆ ਜੀ। ਠੀਕ ਆ, ਹਾਂ।
ਤੇ ਐਤਕੀ ਵੀ ਮੰਨ ਕੇ ਚੱਲ ਇਦੋਂ ਵੱਧ ਹੀ ਦੇਊਗੀ, ਭੋਰਾ ਘੱਟ ਨਹੀਂ ਦਿੰਦੀ। ਥਣ ਥੁਣ ਵਧੀਆ ਮੱਝਾਂ ਵਰਗਾ ਲੱਗਾ। ਤੇ ਬਾਕੀ ਉਹ ਜਿਹਾ ਹੀ ਰੇਟ ਆ ਜੀ ਇਹਦਾ।
ਇਹ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਹਜੇ ਹਫਤਾ ਲੈ ਜੂ।
ਹਫਤਾ ਲੈ ਜੂਗੀ ਹੈਂ।
ਹਾਂਜੀ ਹਾਂਜੀ ਹਾਂਜੀ।
ਬਾਈ ਦੁੱਧ ਐਤਕੀ 20 ਕਿਲੋ ਦੇ ਦੂ ਹਨਾ ਬਾਈ?
ਦੇ ਦੂਗੀ, ਦੇ ਦੂਗੀ ਬਾਕੀ।
ਹੈ ਦੁੱਧ ਦੇ ਵੀ ਮੈਂ ਨਾ ਮੱਝਾਂ ਵਰਗਾ ਦਊਗੀ।
ਬਾਕੀ ਹਾਂ, ਸੀਲ ਸ਼ਰੀਫ ਵਧੀਆ, ਜਿਵੇਂ ਘਰੇ ਪੀਣ ਵਾਲੇ ਨੇ ਕਿਸੇ ਨੇ ਲੈਣੀ, ਬਹੁਤ ਹੀ ਚੰਗੀ ਹੈ ਜੀ।
ਹਾਂ। ਇੱਕ ਗੱਲ ਹੋਰ ਵੀ ਆ ਬਾਈ, ਵੀ ਜਿਵੇਂ ਬੰਦੇ ਨੇ ਨਾ ਮੰਨ ਲਓ ਤੁਸੀਂ ਮੱਝ ਮੁੱਝ ਲੈਣੀ ਆ ਚੰਗੀ, ਨੱਪ ਮੱਝ ਦੇ ਪੈਸੇ ਲਾਉਣ ਨਾਲੋਂ ਚਲੋ ਹੈ ਮੱਝ ਤਾਂ ਮੱਝ ਆ, ਇਹ ਗਾਂ ਤਾਂ ਗਾਂ ਹੀ ਰਹਿਣੀ ਆ, ਫਰਕ ਤਾਂ ਹੈਗਾ, ਪਰ ਇਹ ਐਵੇਂ ਉਹਦੀ ਕੀਮਤ ਦੇ ਹਿਸਾਬ ਨਾਲ ਲਾਈਏ ਤਾਂ ਉਹਦਾ ਦੁੱਧ 2 ਰੁਪਈਆਂ ਦਾ ਡੈਰੀ 'ਚ ਪਾਈ ਜਾਊਗੀ, ਵਧੀਆ ਦੁੱਧ ਦਊਗੀ ਵੀ।
ਹਾਂਜੀ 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 ਹਾਂ ਹਾਂਜੀ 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 ਹਾਂਜੀ।
ਕਿੰਨੇ ਦੀ ਦੇ ਦਈਏ ਬਾਈ ਯਾਰ?
ਬਸ ਇਹਦਾ 75,000 ਰੁਪਈਆ ਲੱਗੂਗਾ।
ਲੈਣਾ ਹੀ ਆ ਬਸ, ਹੋਰ ਕੋਈ ਮੇਰੇ ਆਕੇ ਮਾਨਤਾ ਵੀ ਐਂਡ ਵਾਲੀ ਆ,
ਹਾਂਜੀ ਹਾਂਜੀ। ਬਸ ਬਸ ਕੋਈ ਬਸ ਆਹ ਹੀ ਆ, ਕੋਈ 1500 ਦਾ ਮਾਨਤਾਨ ਜ਼ਰੂਰ ਹੋ ਜਾਊ।
ਐਂਡ ਵਾਲੀ ਆ ਜਮਾਂ ਲਾਸਟ ਵਾਲੀ ਆ, ਕਹਦੇ ਵੀ ਇੰਨੇ ਦੀ ਦੇਣੀ ਜੀਵਨ ਕਰਦੇ ਖੁੱਲੇ ਛੋਟ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਉਹ ਬਸ ਉਹੀ ਤਾਂ ਹੀ ਆਪਾਂ ਕਿਹਾ ਦਿੱਤਾ ਜੀ ਪਹਿਲਾਂ ਹੀ ਨਾ, ਤੁਸੀਂ ਆਪ ਹੀ ਵੇਖ ਲਓ, ਤੁਸੀਂ ਹੁਣ ਫਿਰਦੇ ਹੀ ਆ, ਉਹ ਗਲਤ ਰੇਟ ਰੱਖੇ ਨਹੀਂ।
ਨਹੀਂ ਰੇਟ ਤੇਰਾ ਸਹੀ ਆ ਯਾਰ, ਕੋਈ ਸ਼ੱਕ ਨਹੀਂ ਬਾਈ।
ਹਾਂ ਹਾਂਜੀ ਹਾਂ, ਐਵੇਂ ਅਗਲਾ ਆਖੇ ਵੀ ਉਹ ਵੱਧ ਘੱਟ ਰੇਟ ਉਹ ਰੱਖ ਕੋਈ।
ਜੀਵਨ ਬਾਈ ਫਿਰ ਇਹ ਪੰਜ ਜਾਨਵਰ ਸੀ ਅੱਜ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਸੀਗੇ ਪੰਜ ਜਾਨਵਰ ਤੇ ਪੰਜਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ ਆ ਬਾਈ ਤੋਂ। ਗੱਲਬਾਤ ਲਈ ਬਾਈ ਦਾ ਨੰਬਰ ਕਰੋ ਨੋਟ। ਹੁਣ ਵੀਰੇ ਨੰਬਰ ਦੇਈਂ ਜਗਜੀਵਨ ਬਾਈ।
81949 ਜੀ।
81949 44425 32।
44432। 32। ਹਾਂਜੀ।
81 949
949 44432।
44432।
ਹਾਂਜੀ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਜੀਵਨ ਨਾਲ ਗੱਲ ਤੇ ਬਾਤ। ਪਿੰਡ ਹੈਗਾ ਵਾ ਹਰੀਕੇ ਕਲਾਂ, ਜ਼ਿਲ੍ਹਾ ਹੈਗਾ ਵਾ ਮੁਕਤਸਰ, ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਪਿੰਡ ਸਥਿਤ ਆ। ਤੇ ਇੱਕ ਤੁਹਾਨੂੰ ਪਿੰਡ ਆਊਗਾ ਮੁਕਤਸਰ ਰੋਡ ਦੇ ਉੱਤੇ ਖਾਰਾ, ਖਾਰੇ ਤੋਂ ਤੁਹਾਨੂੰ 4 ਕਿਲੋਮੀਟਰ ਦੀ ਦੂਰ ਕਰਨੀ ਪੈਣੀ ਆ ਤੈਅ ਦੂਰੀ। ਕਰ ਚੱਲਿਆ ਵਾ ਮਿੱਤਰੋ ਸਰਬਾ ਗਿੱਲ ਮੁੱਦਕੀ ਵਾਲਾ ਮਸ਼ਹੂਰੀ, ਤੁਸੀਂ ਕਰ ਲਿਓ ਜਾਨਵਰ ਲੈਣ ਲਈ ਤੈਅ ਦੂਰੀ। ਧੰਨਵਾਦ, ਸ਼ੁਕਰੀਆ।